ਬੱਚਿਓ, ਅੱਜ ਆਪਾਂ ਸੰਤ ਸਿੰਘ ਸੇਖੋਂ ਦੀ ਇਕਾਂਗੀ ਦੂਜਾ ਵਿਆਹ ਕਰਾਂਗੇ। ਇਕਾਂਗੀ ਦੇ ਵਿੱਚ ਪਹਿਲਾਂ ਆਪਾਂ ਤੁਹਾਨੂੰ ਪਾਤਰ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਆ। ਨਿਹਾਲ ਕੌਰ, ਗੁਰਦਿੱਤ ਸਿੰਘ ਨਿਹਾਲ ਕੌਰ ਦਾ ਪਤੀ ਹੈ, ਨਿਹਾਲ ਕੌਰ ਦਾ ਸੁਖਦੇਵ ਸਿੰਘ ਪੁੱਤਰ ਹੈ ਤੇ ਸੁਖਦੇਵ ਕੌਰ ਧੀ ਹੈ। ਨਿਹਾਲ ਕੌਰ ਦੀ ਨੂੰਹ ਮਨਜੀਤ ਕੌਰ ਹੈ, ਸੁਖਦੇਵ ਸਿੰਘ ਦੀ ਪਤਨੀ ਹੈ। ਸੁਖਦੇਵ ਕੌਰ ਦਾ, ਦਾ ਪਤੀ ਦਾ ਨਾਮ ਬਲਵੰਤ ਸਿੰਘ ਹੈ। ਇਕਾਂਗੀ ਆਪਾਂ ਕਰਦੇ ਹਾਂ, ਇਹਦੇ ਬਾਰੇ ਤੁਹਾਨੂੰ ਥੋੜ੍ਹੀ ਇਕਾਂਗੀ ਬਾਰੇ ਦੱਸ ਦਿੰਦੇ ਹਾਂ। ਆਪਾਂ ਪਾਤਰ ਕਰਾਂਗੇ ਇਹਨਾਂ ਦੇ ਤੇ ਵਾਰਤਾਲਾਪ ਕਰਾਂਗੇ, ਵੈਰੀ ਸ਼ੋਰਟ ਕੁਐਸਚਨ ਕਰਾਂਗੇ, ਠੀਕ ਹੈ। ਇਕਾਂਗੀ ਦੇ ਵਿੱਚ ਨਿਹਾਲ ਕੌਰ ਆਪਣੀ ਨੂੰਹ ਦੀ ਹਰ ਗੱਲ ਤੇ ਟੀਕਾ ਟਿੱਪਣੀ ਕਰਦੀ ਹੈ ਅਤੇ ਉਸਦੇ ਹਰ ਕੰਮ ਵਿੱਚ ਨੁਕਸ ਕੱਢਦੀ ਹੈ। ਉਹ ਕਦੇ ਰੋਟੀ ਟੁੱਕ ਦੀ ਤਿਆਰੀ ਵਿੱਚ ਦੇਰੀ ਕਰਨ ਦਾ ਦੋਸ਼ ਲਾ ਕੇ ਉਸ ਵਿੱਚ ਨੁਕਸ ਛਾਂਟਦੀ ਹੈ ਤੇ ਕਦੇ ਕਹਿੰਦੀ ਹੈ ਕਿ ਉਹ ਘੜੀ ਘੜੀ ਦੇਖ ਕੇ ਆਪਣਾ ਕੰਮ ਕਰਦੀ ਹੈ। ਕਦੇ ਉਹ ਉਸ ਉੱਪਰ ਸ਼ਿੰਗਾਰ ਕਰਨ ਉੱਤੇ ਆਪਣਾ ਸਮਾਂ ਬਰਬਾਦ ਕਰਨ ਦਾ ਦੋਸ਼ ਲਾਉਂਦੀ ਹੈ ਤੇ ਕਦੇ ਸਬਜ਼ੀ ਮੋਟੀ ਕੱਟਣ ਦਾ। ਉਸ ਨੂੰ ਇਸ ਗੱਲ ਦਾ ਦੁੱਖ ਹੈ ਕਿ ਮਨਜੀਤ ਗੁਆਂਢਣ ਨਾਲ ਇਸਤਰੀ ਸਭਾ ਦੀ ਮੈਂਬਰ ਕਿਉਂ ਬਣ ਗਈ ਹੈ। ਉਹ ਉਸ ਨੂੰ ਡਰਾਵਾ ਦਿੰਦੀ ਹੈ ਕਿ ਤੁਸੀਂ ਕਿ ਉਹ ਆਪਣੇ ਪੁੱਤਰ ਦਾ ਦੂਜਾ ਵਿਆਹ ਕਰ ਲਵੇਗੀ ਤੇ ਮਨਜੀਤ ਉਸ ਨਾਲ ਬੜੇ ਸਤਿਕਾਰ ਤੇ ਨਿਰਮਾਨਤਾ ਨਾਲ ਪੇਸ਼ ਆਉਂਦੀ ਹੈ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਅੱਜ ਉਹਨਾਂ ਦੇ ਘਰ ਕਿਸੇ ਪ੍ਰਾਹੁਣੇ ਨੇ ਆਉਣਾ ਹੈ, ਇਸ ਕਰਕੇ ਉਸਨੇ ਆਟਾ ਬਹੁਤਾ ਗੁੰਨਿਆ ਹੈ। ਉਹ ਨਿਹਾਲ ਕੌਰ ਤੋਂ ਪ੍ਰਾਹੁਣੇ ਲਈ ਕੜਾਹ ਬਣਾਉਣ ਲਈ ਆਗਿਆ ਲੈਂਦੀ ਹੈ। ਨਿਹਾਲ ਕੌਰ ਉਸ ਦੀਆਂ ਸਾਰੀਆਂ ਗੱਲਾਂ ਤੇ ਟੀਕਾ ਟਿੱਪਣੀ ਜਾਰੀ ਰੱਖਦੀ ਹੈ। ਇਸ ਤਰ੍ਹਾਂ ਜਿਹੜਾ ਅਸਲ ਵਿੱਚ ਮਨਜੀਤ ਨੂੰ ਪਤਾ ਸੀ ਕਿ ਅੱਜ ਉਸਦਾ ਪਤੀ ਸੁਖਦੇਵ ਆ ਰਿਹਾ ਹੈ। ਐਨੇ ਨੂੰ ਉਹ ਘਰ ਆ ਜਾਂਦਾ ਹੈ। ਨਿਹਾਲ ਕੌਰ ਹੈਰਾਨ ਰਹਿ ਜਾਂਦੀ ਹੈ। ਮਨਜੀਤ ਸੁਖਦੇਵ ਨੂੰ ਉਸਦੀ ਇੱਛਾ ਅਨੁਸਾਰ ਉਸਦਾ ਨਾਂ ਲੈ ਕੇ ਬੁਲਾਉਂਦੀ ਹੈ। ਨਿਹਾਲ ਕੌਰ ਉਸਨੂੰ ਪਸੰਦ ਨਹੀਂ ਕਰਦੀ। ਜਦੋਂ ਸੁਖਦੇਵ ਸਿੰਘ ਨੂੰ ਪਤਾ ਲੱਗਦਾ ਹੈ ਕਿ ਉਸਦੀ ਮਾਂ ਮਨਜੀਤ ਨੂੰ ਉਸਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਦਿੰਦੀ ਹੈ, ਤਾਂ ਮਨਜੀਤ ਅੱਗੇ ਸਪਸ਼ਟ ਕਰਦਾ ਹੈ ਕਿ ਉਹ ਕਿ ਉਸਦੀ ਮਾਂ ਨੂੰ ਸਾਰੀ ਉਮਰ ਉਸਦੇ ਪਿਓ ਨਾਲ ਦੂਜੇ ਵਿਆਹ ਕਰਨ ਵਾਲੀਆਂ ਧਮਕੀਆਂ ਮਿਲਦੀਆਂ ਰਹੀਆਂ ਹਨ। ਉਹ ਸਮਝਦੀ ਹੈ ਕਿ ਨੂੰਹ ਨੂੰ ਕਾਬੂ ਰੱਖਣ ਲਈ ਉਸ ਨੂੰ ਪੁੱਤਰ ਦੇ ਦੂਜੇ ਵਿਆਹ ਦਾ ਡਰ ਦੇਣਾ ਚਾਹੀ ਜ਼ਰੂਰੀ ਹੈ। ਕੁਝ ਸਮੇਂ ਮਗਰੋਂ ਨਿਹਾਲ ਕੌਰ ਦੀ ਧੀ ਸੁਖਦੇਵ ਕੌਰ ਦੀ ਚਿੱਠੀ ਆਉਂਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਉਸਦਾ ਪਤੀ ਦੂਜਾ ਵਿਆਹ ਕਰਨਾ ਚਾਹੁੰਦਾ ਹੈ। ਇਹ ਸੁਣ ਕੇ ਨਿਹਾਲ ਕੌਰ ਰੋਣ ਲੱਗ ਪੈਂਦੀ ਹੈ। ਉਹ ਧੀ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ, ਪਰ ਉਸ ਨਾਲ ਹੀ ਉਸਨੂੰ ਸਿੱਖਿਆ ਮਿਲ ਜਾਂਦੀ ਹੈ ਕਿ ਉਹ ਆਪਣੀ ਨੂੰਹ ਨੂੰ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ। ਉਹ ਨੂੰਹ ਤੋਂ ਮਾਫੀ ਮੰਗਦੀ ਹੈ। ਇਸੇ ਵੇਲੇ ਹੀ ਭਰਾ ਨੂੰ ਮਿਲਣ ਲਈ ਸੁਖਦੇਵ ਕੌਰ ਆਪਣੀਆਂ ਦੋਹਾਂ ਧੀਆਂ ਸਮੇਤ ਪੁੱਜ ਜਾਂਦੀ ਹੈ। ਉਸ ਤੋਂ ਪਤਾ ਲੱਗਦਾ ਹੈ ਕਿ ਦੂਜੇ ਵਿਆਹ ਦੀ ਗੱਲ ਉਸਦੇ ਪਤੀ ਨੇ ਐਵੇਂ ਹੀ ਮਖੌਲ ਨਾਲ ਲਿਖੀ ਸੀ।
ਇਸ ਤਰ੍ਹਾਂ ਜਿਹੜਾ ਹੈ ਇਸ ਇਕਾਂਗੀ ਦੇ ਵਿੱਚ ਇਹ ਦੱਸਿਆ ਗਿਆ ਕਿ ਨਵੀਂ ਜਿਹੜੀ ਪੀੜ੍ਹੀ ਹੈ, ਪੁਰਾਣੀ ਪੀੜ੍ਹੀ ਦੇ ਦੇ ਆਪਸ ਦੇ ਵਿੱਚ ਉਹਨਾਂ ਦਾ ਟਕਰਾਅ ਦੱਸਿਆ ਗਿਆ। ਇਸ ਇਕਾਂਗੀ ਦੇ ਵਿੱਚ ਆਪਾਂ ਜਿਹੜੇ ਪਾਤਰਾਂ ਚਿੱਤਰਨ ਨੇ, ਉਹਨਾਂ ਦੀ ਗੱਲ ਕਰਾਂਗੇ। ਪਹਿਲਾ ਜਿਹੜਾ ਇਕਾਂਗੀ ਦੇ ਵਿੱਚ ਮਨਜੀਤ ਕੌਰ ਮੁੱਖ ਪਾਤਰ ਹੈ ਦੀ, ਉਹਦੇ ਬਾਰੇ ਕਰਦੇ ਹਾਂ ਆਪਾਂ ਜਾਣ ਪਛਾਣ। ਮਨਜੀਤ ਕੌਰ ਦੂਜਾ ਵਿਆਹ ਇਕਾਂਗੀ ਦੀ ਮੁੱਖ ਪਾਤਰ ਹੈ। ਉਸਦੇ ਉਹ ਪਾਠਕਾਂ ਦੀ ਸਭ ਤੋਂ ਵਧੇਰੇ ਪਸੰਦੀਦਾ ਪਾਤਰ ਹੈ। ਉਹ ਸੁਖਦੇਵ ਦੀ ਪਤਨੀ ਤੇ ਨਿਹਾਲ ਕੌਰ ਦੀ ਨੂੰਹ ਹੈ। ਉਸਦਾ ਵਿਆਹ ਹੋਏ ਨੂੰ ਢਾਈ ਸਾਲ ਹੋ ਗਏ, ਪਰ ਉਸਦੇ ਘਰ ਕੋਈ ਬੱਚਾ ਨਹੀਂ ਹੋਇਆ। ਹਸਮੁਖ ਸੁਭਾਅ ਵਾਲੀ। ਉਹ ਬੜੀ ਸਮਝਦਾਰ ਤੇ ਹਸਮੁਖ ਸੁਭਾਅ ਵਾਲੀ ਔਰਤ ਹੈ। ਉਹ ਸੱਸ ਦੀਆਂ ਬੇਬੁਨਿਆਦ ਗੱਲਾਂ ਦਾ ਗੁੱਸਾ ਨਹੀਂ ਕਰਦੀ, ਸਗੋਂ ਉਹ ਹਰ ਇੱਕ ਗੱਲ ਨੂੰ ਹੱਸ ਕੇ ਟਾਲ ਦਿੰਦੀ ਹੈ। ਨਿਰਮਾਣਤਾ ਭਰਪੂਰ। ਉਹ ਨਿਰਮਾਣਤਾ ਦੇ ਭਾਵਾਂ ਨਾਲ ਭਰਪੂਰ ਔਰਤ ਹੈ। ਉਹ ਆਪਣੇ ਆਪ ਨੂੰ ਸਭ ਦੀ ਸੇਵਕ ਤੇ ਹੌਲੀ ਮੱਤ ਵਾਲੀ ਆਖਦੀ ਹੈ। ਸਭ ਦਾ ਸਤਿਕਾਰ ਕਰਨ ਵਾਲੀ। ਉਹ ਆਪਣੇ ਪਤੀ, ਸੱਸ ਅਤੇ ਸਹੁਰੇ ਦਾ ਸਤਿਕਾਰ ਕਰਦੀ ਹੈ। ਉਹ ਆਪਣੀ ਸਭਾ ਵਿੱਚ ਸ਼ਾਮਲ ਔਰਤਾਂ ਪ੍ਰਤੀ ਵੀ ਸਤਿਕਾਰ ਦਾ ਭਾਵ ਰੱਖਦੀ ਹੈ। ਉਹ ਆਪਣੀ ਸੱਸ ਨੂੰ ਗੁਆਂਢਣ ਬਾਰੇ ਬੁਰਾ ਭਲਾ ਬੋਲਣ ਤੋਂ ਰੋਕਦੀ ਹੈ। ਦਲੀਲ ਨਾਲ ਗੱਲ ਕਰਨ ਵਾਲੀ। ਉਹ ਹਰ ਗੱਲ ਦਲੀਲ ਤੇ ਦੇ ਆਧਾਰ 'ਤੇ ਹੀ ਕਰਦੀ ਹੈ। ਭਾਵੇਂ ਉਸਦੀ ਸੱਸ ਦਾ ਸੁਭਾਅ ਕੌੜਾ ਤੇ ਈਰਖਾਲੂ ਹੈ, ਪਰ ਉਹ ਉਸਦੀ ਹਰ ਗੱਲ ਦਾ ਜਵਾਬ ਬਿਨਾਂ ਕਿਸੇ ਗੁੱਸੇ ਤੇ ਦਲੀਲ ਦੇ ਨਾਲ ਦਿੰਦੀ ਹੈ। ਅਗਾਂਹ ਵਧੂ ਖਿਆਲਾਂ ਵਾਲੀ ਔਰਤ। ਉਹ ਨਵੇਂ ਤੇ ਅਗਾਂਹ ਵਧੂ ਖਿਆਲਾਂ ਵਾਲੀ ਔਰਤ ਹੈ। ਉਹ ਆਪਣੇ ਸਹੁਰੇ ਤੋਂ ਘੁੰਡ ਨਹੀਂ ਕੱਢਦੀ ਤੇ ਇਸਤਰੀਆਂ ਦੀ ਭਲਾਈ ਲਈ ਇਸਤਰੀ ਸਭਾ ਦੀ ਮੈਂਬਰ ਬਣੀ ਹੋਈ ਹੈ। ਉਹ ਪੜ੍ਹਾਈ ਵਿੱਚ ਵੀ ਦਿਲਚਸਪੀ ਨਹੀਂ ਰੱਖਦੀ। ਉਹ ਕੁਝ ਸਮਾਂ ਉਸ ਪੜ੍ਹਨ ਵਿੱਚ ਵੀ ਲਾਉਂਦੀ ਹੈ, ਪੜ੍ਹਾਈ ਵਿੱਚ ਦਿਲਚਸਪੀ ਰੱਖਦੀ ਹੈ ਅਤੇ ਕੁਝ ਸਮਾਂ ਪੜ੍ਹਨ ਲਈ ਵੀ ਲਾਉਂਦੀ ਹੈ, ਕਿਉਂਕਿ ਉਹ ਅਗਾਂਹ ਵਧੂ ਖਿਆਲਾਂ ਵਾਲੀ ਔਰਤ ਹੈ। ਘਰੇਲੂ ਕੰਮਾਂ ਵਿੱਚ ਦਿਲਚਸਪੀ ਰੱਖਣ ਵਾਲੀ। ਮਨਜੀਤ ਘਰ ਦੇ ਸਾਰੇ ਕੰਮਾਂ ਵਿੱਚ ਬੜੀ ਦਿਲਚਸਪੀ ਨਾਲ ਕਰਦੀ ਹੈ ਅਤੇ ਉਹ ਖਾਣਾ ਬਣਾਉਣ ਸਾਰੇ ਸਮੇਂ ਸਾਰਿਆਂ ਦੀ ਪਸੰਦ ਦਾ ਵੀ ਖਿਆਲ ਰੱਖਦੀ ਹੈ। ਕਿਸੇ ਦੀ ਨਿੰਦਿਆ ਨਾ ਪਸੰਦ ਕਰਨ ਵਾਲੀ। ਉਹ ਆਪਣੀ ਸੱਸ ਦੁਆਰਾ ਗੁਆਂਢਣ ਅਤੇ ਸਭਾ ਦੀਆਂ ਹੋਰ ਔਰਤਾਂ ਦੀ ਕੀਤੀ ਜਾਂਦੀ ਨਿੰਦਿਆ ਨੂੰ ਪਸੰਦ ਨਹੀਂ ਕਰਦੀ। ਉਹ ਆਪਣੀ ਸੱਸ ਨੂੰ ਉਹਨਾਂ ਬਾਰੇ ਬੋਲ ਕਬੋਲ ਬੋਲਣ ਤੋਂ ਰੋਕਦੀ ਹੈ। ਹਾਜ਼ਰ ਜਵਾਬ ਤੇ ਵਿਅੰਗਮਈ ਸੁਭਾਅ। ਉਹ ਹਾਜ਼ਰ ਜਵਾਬ ਤੇ ਵਿਅੰਗਮਈ ਸੁਭਾਅ ਵਾਲੀ ਔਰਤ ਹੈ ਅਤੇ ਉਹ ਆਪਣੀ ਸੱਸ ਦੀਆਂ ਕੌੜੀਆਂ ਗੱਲਾਂ ਦਾ ਜਵਾਬ ਚੰਗੀ ਦਲੀਲ ਨਾਲ ਅਤੇ ਬਹੁਤ ਵਿਅੰਗਮਈ ਢੰਗ ਨਾਲ ਦਿੰਦੀ ਹੈ। ਉਸ ਦੀਆਂ ਅਜਿਹੀਆਂ ਗੱਲਾਂ ਹੀ ਇਕਾਂਗੀ ਦੇ ਵਿਸ਼ੇ ਨੂੰ ਪ੍ਰਭਾਵਸ਼ਾਲੀ ਬਣਾਉਂਦੀਆਂ ਹਨ। ਨਨਾਣ ਨਾਲ ਪਿਆਰ ਰੱਖਣ ਵਾਲੀ। ਉਹ ਆਪਣੀ ਨਨਾਣ ਨੂੰ ਚਿੱਠੀ ਪੱਤਰ ਲਿਖਦੀ ਰਹਿੰਦੀ ਹੈ ਅਤੇ ਉਸਦੇ ਦੁੱਖ ਸੁੱਖ ਦਾ ਖਿਆਲ ਰੱਖਦੀ ਹੈ। ਉਹ ਆਪਣੀ ਸਭਾ ਰਾਹੀਂ ਔਖੇ ਸਮੇਂ ਆਪਣੀ ਨਨਾਣ ਦੀ ਮਦਦ ਕਰਨ ਦੀ ਗੱਲ ਵੀ ਕਹਿੰਦੀ ਹੈ। ਹਾਸ ਰਾਸ ਪੈਦਾ ਕਰਨ ਵਾਲੀ। ਉਸਦੀ ਹਾਜ਼ਰ ਜਵਾਬੀ, ਵਿਅੰਗਮਈ ਗੱਲਾਂ ਤੇ ਕਾਰਜ ਵਿਅੰਗ ਇਕਾਂਗੀ ਵਿੱਚ ਹਾਸ ਰਾਸ ਪੈਦਾ ਕਰਦੇ ਹਨ।
ਉਹ ਇੱਕ ਸਮਾਜ ਸੇਵਿਕਾ ਤੇ ਇਸਤਰੀ ਸਭਾ ਦੀ ਮੈਂਬਰ ਹੈ, ਜੋ ਸਮਾਜ ਵਿੱਚ ਇਸਤਰੀ ਜਾਤੀ ਨਾਲ ਹੁੰਦੇ ਵਿਤਕਰੇ ਖਿਲਾਫ ਆਵਾਜ਼ ਚੁੱਕਦੀ ਹੈ। ਇਹ ਸੀ ਮਨਜੀਤ ਕੌਰ ਦਾ ਪਾਤਰ, ਜੋ ਕਿ ਸਭ ਨੂੰ ਬਹੁਤ ਪਸੰਦ ਆਉਂਦਾ ਹੈ। ਅਗਲਾ ਆਪਾਂ ਕਰਦੇ ਹਾਂ ਨਿਹਾਲ ਕੌਰ, ਜੋ ਕਿ ਮਨਜੀਤ ਕੌਰ ਦੀ ਸੱਸ ਹੈ। ਨਿਹਾਲ ਕੌਰ ਦੀ ਜਾਣ ਪਛਾਣ ਕਰਦੇ ਹਾਂ ਪਹਿਲਾਂ ਆਪਾਂ। ਨਿਹਾਲ ਕੌਰ ਦੂਜਾ ਇਕਾਂਗੀ ਦੂਜਾ ਵਿਆਹ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਮਨਜੀਤ ਉਸਦੀ ਨੂੰਹ ਹੈ। ਉਸਦੇ ਪਤੀ ਦਾ ਨਾਂ ਗੁਰਦਿੱਤ ਸਿੰਘ ਹੈ। ਉਸਦੇ ਪੁੱਤਰ ਦਾ ਨਾਂ ਸੁਖਦੇਵ ਸਿੰਘ ਤੇ ਧੀ ਦਾ ਨਾਂ ਸੁਖਦੇਵ ਕੌਰ ਹੈ। ਇਕਾਂਗੀ ਵਿੱਚ ਉਸਦੀ ਭੂਮਿਕਾ ਖਲਨਾਇਕਾ ਵਾਲੀ ਹੈ, ਦੂਜਿਆਂ ਵਿੱਚ ਨੁਕਸ ਕੱਢਣ ਵਾਲੀ। ਨਿਹਾਲ ਕੌਰ ਬਹੁਤ ਕੌੜੇ ਸੁਭਾਅ ਦੀ ਮਾਲਕਣ ਹੈ। ਉਹ ਨੂੰਹ ਦੀ ਹਰ ਗੱਲ ਵਿੱਚ ਨੁਕਸ ਕੱਢਦੀ ਰਹਿੰਦੀ ਹੈ। ਉਹ ਆਪਣੀ ਨੂੰਹ ਨੂੰ ਉਸਦੇ ਢਾਈ ਸਾਲ ਵਿਆਹ ਤੇ ਬਾਅਦ ਵੀ ਕੋਈ ਬੱਚਾ ਨਾ ਹੋਣ ਕਰਕੇ ਤਾਨੇ ਮਾਰਦੀ ਹੈ। ਝੂਠ ਬੋਲਣ ਵਾਲੀ। ਉਹ ਮਨਜੀਤ ਉੱਪਰ ਝੂਠੇ ਦੋਸ਼ ਲਾਉਂਦੀ ਹੈ। ਉਹ ਆਪਣੇ ਪੁੱਤ ਸੁਖਦੇਵ ਨੂੰ ਵੀ ਉਸਦੇ ਵਿਰੁੱਧ ਸਿਖਾਉਂਦੀ ਹੈ। ਉਹ ਆਪਣੀ ਗੁਆਂਢਣ ਖਿਲਾਫ ਵੀ ਝੂਠੇ ਬੋਲ ਕਬੋਲ ਬੋਲਦੀ ਰਹਿੰਦੀ ਹੈ। ਈਰਖਾਲੂ ਤੇ ਤਾਨੇ ਮਾਰਨ ਵਾਲੀ। ਉਹ ਆਪਣੇ ਨੂੰਹ ਤੇ ਪੁੱਤਰ ਦੇ ਆਪਸੀ ਪਿਆਰ ਕਰਕੇ ਈਰਖਾ ਕਰਦੀ ਹੈ। ਉਸ ਦੇ ਅਜਿਹੇ ਈਰਖਾਲੂ ਸੁਭਾਅ ਦਾ ਕਾਰਨ ਇਹ ਵੀ ਇਹ ਹੈ ਕਿ ਉਹ ਉਸਨੇ ਆਪਣੇ ਦੂਜੇ ਵਿਆਹ ਵਾਲੇ ਸੰਤਾਪ ਨੂੰ ਹੰਢਾਇਆ ਸੀ, ਕਿਉਂਕਿ ਉਸਦਾ ਦੇ ਪਤੀ ਦਾ ਵੀ ਦੂਜਾ ਵਿਆਹ ਹੋਇਆ ਹੋਇਆ ਸੀ। ਉਸਦੇ ਪਤੀ ਨੇ ਉਸਦੇ ਹੁੰਦਿਆਂ ਹੀ ਦੂਜਾ ਵਿਆਹ ਕਰਵਾ ਲਿਆ ਸੀ, ਪਰ ਉਹਨਾਂ ਦੀ ਖੁਸ਼ਕਿਸਮਤੀ ਕਾਰਨ ਉਹ ਜਿਹੜੀ ਪੰਜ ਸਾਲ ਬਾਅਦ ਮਰ ਗਈ ਸੀਗੀ। ਬੁਰਾ ਭਲਾ ਬੋਲਣ ਵਾਲੀ। ਉਹ ਆਪਣੀ ਨੂੰਹ ਨੂੰ ਬੁਰਾ ਭਲਾ ਬੋਲਦੀ ਰਹਿੰਦੀ ਹੈ ਤੇ ਆਪਣੀ ਗੁਆਂਢਣ ਤੇ ਇਸਤਰੀ ਸਭਾ ਦੀਆਂ ਹੋਰ ਮੈਂਬਰਾਂ ਨੂੰ ਵੀ ਛੁੱਟੜ ਆਦਿ ਸ਼ਬਦ ਬੋਲ ਕਬੋਲ ਬੋਲਦੀ ਹੈ। ਕੰਮ ਵਿੱਚ ਰੁੱਝੀ ਰਹਿਣ ਵਾਲੀ। ਨਿਹਾਲ ਕੌਰ ਹਰ ਵੇਲੇ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੀ ਰਹਿੰਦੀ ਹੈ। ਉਹ ਚਰਖਾ ਕੱਤਦੀ ਹੈ ਅਤੇ ਸਵੇਰੇ ਸਵੇਰੇ ਤਿੰਨ ਗਲੋਟੇ ਲਾ ਕੇ ਚੌਥਾ ਸ਼ੁਰੂ ਕਰ ਲੈਂਦੀ ਹੈ। ਪੁਰਾਣੇ ਵਿਚਾਰਾਂ ਵਾਲੀ ਔਰਤ। ਉਹ ਪੁਰਾਣੇ ਵਿਚਾਰਾਂ ਵਾਲੀ ਔਰਤ ਹੈ। ਉਹ ਪਤੀ ਪਤਨੀ ਦੁਆਰਾ ਪਤੀ ਦਾ ਨਾਂ ਲੈਣ ਅਤੇ ਸਹੁਰੇ ਸਾਹਮਣੇ ਨੂੰਹ ਦੇ ਘੁੰਡ ਨਾ ਕੱਢਣ ਤੇ ਨੂੰ ਵੀ ਚੰਗਾ ਨਹੀਂ ਸਮਝਦੀ। ਮਮਤਾ ਨਾਲ ਭਰਪੂਰ। ਉਸ ਨੂੰ ਆਪਣੇ ਪੁੱਤਰ ਤੇ ਧੀ ਨਾਲ ਬਹੁਤ ਪਿਆਰ ਹੈ। ਉਹ ਪੁੱਤਰ ਦੇ ਘਰ ਵਿੱਚ ਬੱਚੇ ਦੇ ਜਨਮ ਦੀ ਵੀ ਇੱਛਾ ਰੱਖਦੀ ਹੈ। ਉਹ ਧੀ ਦੇ ਪਤੀ ਦੁਆਰਾ ਦੂਜਾ ਵਿਆਹ ਕਰਨ ਦੀ ਗੱਲ ਸੁਣ ਕੇ ਤੜਫ ਉੱਠਦੀ ਹੈ। ਮਨਮਰਜ਼ੀ ਕਰਨ ਵਾਲੀ। ਉਹ ਆਪਣੀ ਮਨਮਰਜ਼ੀ ਨਾਲ ਵਾਲੀ ਔਰਤ ਹੈ, ਮਨਮਰਜ਼ੀ ਕਰਦੀ ਹੈ। ਉਹ ਚਾਹੁੰਦੀ ਹੈ ਕਿ ਉਸਦੀ ਨੂੰਹ ਪੁੱਤਰ ਉਸਦੇ ਕਹਿਣੇ ਅਨੁਸਾਰ ਚੱਲਣ। ਸ਼ੱਕੀ ਸੁਭਾਅ ਵਾਲੀ। ਉਹ ਸ਼ੱਕੀ ਸੁਭਾਅ ਵਾਲੀ ਔਰਤ ਹੈ। ਉਸਨੂੰ ਸ਼ੱਕ ਸੀ ਕਿ ਜਦੋਂ ਉਹ ਪੁਦੀਨਾ ਤੋੜਨ ਗਈ ਸੀ ਤਾਂ ਉਸਦੇ ਨੂੰਹ ਪੁੱਤਰ ਉਸਦੀਆਂ ਚੁਗਲੀਆਂ ਕਰਦੇ ਸਨ। ਮਾਨਸਿਕ ਕਲੇਸ਼ ਦੀ ਸ਼ਿਕਾਰ। ਉਹ ਆਪਣੇ ਪਤੀ ਦੇ ਦੂਜੇ ਵਿਆਹ ਕਰਾਉਣ ਕਰਕੇ ਮਾਨਸਿਕ ਕਲੇਸ਼ ਦੀ ਸ਼ਿਕਾਰ ਹੈ। ਇਸੇ ਕਰਕੇ ਹੀ ਬਦਲੇ ਵਜੋਂ ਉਹ ਆਪਣੀ ਨੂੰਹ ਨੂੰ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਦੇ ਡਰਾਵੇ ਦਿੰਦੀ ਹੈ। ਮੌਕੇ ਅਨੁਸਾਰ ਬਦਲ ਜਾਣ ਵਾਲੀ। ਉਹ ਆਪਣੀ ਨੂੰਹ ਆਪਣੀ ਧੀ ਦਾ ਦੁੱਖ ਦੇਖ ਕੇ ਮੌਕੇ ਅਨੁਸਾਰ ਬਦਲ ਜਾਂਦੀ ਹੈ। ਜਿਸ ਸਭਾ ਨੂੰ ਉਹ ਬੋਲ ਕਬੋਲ ਬੋਲਦੀ ਸੀ, ਉਸ ਤੋਂ ਹੀ ਉਹ ਆਪਣੀ ਧੀ ਦੀ ਜ਼ਿੰਦਗੀ ਬਚਾਉਣ ਦੀ ਆਸ ਰੱਖਦੀ ਹੈ ਅਤੇ ਮਨਜੀਤ ਤੋਂ ਆਪਣੀਆਂ ਵਧੀਕੀਆਂ ਦੀ ਮਾਫੀ ਮੰਗਦੀ ਹੈ।
ਹਾਸ ਰਸ ਪੈਦਾ ਕਰਨ ਵਾਲੀ, ਉਸਦੀ ਅਤੇ ਮਨਜੀਤ ਦੀ ਆਪਸੀ ਜਿਹੜੀ ਵਿਅੰਗਮਈ ਗੱਲਬਾਤ ਨਾਲ ਇਕਾਂਗੀ ਵਿੱਚ ਹਾਸ ਰਸ ਪੈਦਾ ਹੁੰਦਾ ਹੈ। ਇਸ ਤੋਂ ਅਗਲਾ ਆਪਾਂ ਨੇ ਇਹਦਾ ਇਕਾਂਗੀ ਦਾ ਪਾਤਰ ਕਰਦੇ ਹਾਂ ਸੁਖਦੇਵ ਸਿੰਘ, ਜੋ ਕਿ ਨਿਹਾਲ ਕੌਰ ਦਾ ਪੁੱਤਰ ਹੈ। ਵੀ ਦੂਜਾ ਵਿਆਹ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਮਨਜੀਤ ਕੌਰ ਦਾ ਇਹ ਪਤੀ ਹੈ। ਉਹ ਗੁਰਦਿੱਤ ਸਿੰਘ ਤੇ ਨਿਹਾਲ ਕੌਰ ਦਾ ਪੁੱਤਰ ਹੈ। ਉਸਦਾ ਵਿਆਹ ਹੋਏ ਨੂੰ ਢਾਈ ਸਾਲ ਹੋਏ ਹਨ, ਪਰ ਉਸਦੇ ਕੋਈ ਬੱਚਾ ਨਹੀਂ ਪੈਦਾ ਹੋਇਆ। ਤੇ ਪੜ੍ਹਿਆ ਲਿਖਿਆ ਤੇ ਨਵੇਂ ਖਿਆਲਾਂ ਦਾ ਮਾਲਕ, ਉਹ ਪੜ੍ਹਿਆ ਲਿਖਿਆ ਤੇ ਨਵੇਂ ਖਿਆਲਾਂ ਦਾ ਮਾਲਕ ਹੋਣ ਕਰਕੇ ਆਪਣੀ ਪਤਨੀ ਨੂੰ ਆਪਣੇ ਘਰ ਵਿੱਚ ਬਰਾਬਰੀ ਦਾ ਮੌਕਾ ਦਿੰਦਾ ਹੈ। ਉਹ ਆਪਣੀ ਪਤਨੀ ਨੂੰ ਆਪਣਾ ਨਾਂ ਲੈ ਕੇ ਬੁਲਾਉਣ ਦੀ ਦੀ ਵੀ ਖੁੱਲ੍ਹ ਦਿੰਦਾ ਹੈ। ਹਸਮੁਖ ਸੁਭਾਅ ਵਾਲਾ, ਉਹ ਹਸਮੁਖ ਤੇ ਮਖੌਲੀਆ ਸੁਭਾਅ ਵਾਲਾ ਹੈ। ਉਹ ਆਪਣੀ ਮਾਂ ਨਿਹਾਲ ਕੌਰ ਨੂੰ ਮਖੌਲੀਆ ਲਹਿਜੇ ਵਿੱਚ ਕਹਿੰਦਾ ਹੈ ਕਿ ਹਾਂ, ਬੜੀ ਖੁਸ਼ੀ ਨਾਲ ਕਰੋ ਪ੍ਰਬੰਧ ਮਾਂ ਜੀ ਦੂਜੇ ਵਿਆਹ ਦਾ, ਮਨਜੀਤ ਮੇਰੇ ਕੋਲ ਛਾਉਣੀ ਰਿਹਾ ਕਰੂ ਤੇ ਦੂਜੀ ਨੂੰਹ ਤੁਹਾਡੀ ਸੇਵਾ ਕਰਿਆ ਕਰੂ। ਦਲੀਲ ਨਾਲ ਗੱਲ ਕਰਨ ਵਾਲਾ, ਉਹ ਹਰ ਗੱਲ ਨੂੰ ਬੜੀ ਦਲੀਲ ਨਾਲ ਤੇ ਸਮਝਦਾਰੀ ਨਾਲ ਕਰਦਾ ਹੈ। ਉਹ ਹਰ ਗੱਲ ਦੀ ਡੂੰਘਾਈ ਨੂੰ ਸਮਝਦਾ ਹੈ। ਹਾਜ਼ਰ ਜਵਾਬ, ਉਹ ਬੜਾ ਹਾਜ਼ਰ ਜਵਾਬ ਆਦਮੀ ਹੈ। ਉਸਦੀ ਹਾਜ਼ਰ ਜਵਾਬੀ ਇਕਾਂਗੀ ਵਿੱਚ ਹਾਸ ਰਸ ਪੈਦਾ ਕਰਦੀ ਹੈ। ਭੈਣ ਦੇ ਹੱਕਾਂ ਦੀ ਰਾਖੀ ਕਰਨ ਵਾਲਾ, ਉਹ ਆਪਣੀ ਭੈਣ ਦੇ ਹੱਕਾਂ ਦੀ ਰਾਖੀ ਕਰਦਾ ਹੈ ਤੇ ਉਹ ਕਹਿੰਦਾ ਹੈ ਕਿ ਉਹ ਆਪਣੀ ਭੈਣ ਦੇ ਪਤੀ ਨੂੰ ਦੂਜਾ ਵਿਆਹ ਨਹੀਂ ਕਰਨ ਦੇਵੇਗਾ। ਹਾਸ ਰਸ ਪੈਦਾ ਕਰਨ ਵਾਲਾ, ਉਹ ਇਕਾਂਗੀ ਵਿੱਚ ਹਾਸ ਰਸ ਪੈਦਾ ਕਰਨ ਵਾਲਾ ਪਾਤਰ ਹੈ। ਇਕਾਂਗੀ ਵਿੱਚ ਉਸਦੀ ਦਲੀਲਬਾਜ਼ੀ, ਹਾਜ਼ਰ ਜਵਾਬੀ, ਮਖੌਲ ਹਾਸ ਰਸ ਪੈਦਾ ਕਰਦੇ ਹਨ। ਹੁਣ ਆਪਾਂ ਵਾਰਤਾਲਾਪ ਕਰਾਂਗੇ। ਇਸ ਇਕਾਂਗੀ ਦੇ ਵਿੱਚ ਜਿਹੜੇ ਇਹੀ ਇੰਪੋਰਟੈਂਟ ਜਿਹੜੇ ਸੀਗੇ ਪਾਤਰ ਸੀਗੇ, ਸੁਖਦੇਵ ਕੌਰ ਪਾਤਰ ਵੀ ਆਪਾਂ ਕਰ ਲੈਂਦੇ ਹਾਂ। ਸੁਖਦੇਵ ਕੌਰ ਹੈ ਜਿਹੜੀ ਦੂਜਾ ਵਿਆਹ ਇਕਾਂਗੀ ਦੀ ਇੱਕ ਨਿਮਨ ਪਾਤਰ ਹੈ। ਉਹ ਨਿਹਾਲ ਕੌਰ ਦੀ ਧੀ ਹੈ। ਸੁਖਦੇਵ ਸਿੰਘ ਉਸਦਾ ਭਰਾ ਹੈ। ਉਸਦੇ ਸਹੁਰੇ ਰੱਜੇ ਪੁੱਜੇ ਜੰਗੀਰਦਾਰ ਹਨ। ਉਸਦੇ ਪਤੀ ਦਾ ਨਾਂ ਬਲਵੰਤ ਸਿੰਘ ਹੈ। ਉਹ ਸ਼ਰਾਬੀ ਹੈ। ਉਸਦੀਆਂ ਦੋ ਧੀਆਂ ਹਨ। ਉਸਦਾ ਆਪਣੇ ਪਤੀ ਨਾਲ ਆਮ ਕਰਕੇ ਕਲੇਸ਼ ਹੀ ਰਹਿੰਦਾ ਹੈ। ਉਸਦਾ ਪਾਤਰ ਹੈ ਜਿਹੜਾ ਇਕਾਂਗੀ ਨੂੰ ਸਿਖਰ ਤੇ ਪਹੁੰਚਾਉਣ ਵਿੱਚ ਮਹੱਤਵਪੂਰਨ ਸਥਾਨ ਰੱਖਦਾ ਹੈ। ਵੀਰ ਨਾਲ ਪਿਆਰ ਕਰਨ ਵਾਲੀ, ਉਹ ਆਪਣੇ ਵੀਰ ਨਾਲ ਪਿਆਰ ਕਰਨ ਕਰਦੀ ਹੈ। ਉਹ ਸੁਖਦੇਵ ਨੂੰ ਮਿਲਣ ਆਉਂਦੀ ਹੈ ਤੇ ਇਸ ਲਈ ਉਹ ਸੁਖਦੇਵ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਬੇਪਰਵਾਹ, ਉਹ ਘਰ ਦੇ ਕਲੇਸ਼ ਤੇ ਪਤੀ ਦੇ ਸ਼ਰਾਬੀ ਹੋਣ ਬਾਰੇ ਬਹੁਤਾ ਫਿਕਰ ਨਹੀਂ ਕਰਦੀ। ਮਾਪਿਆਂ ਦਾ ਫਿਕਰ ਕਰਨ ਵਾਲੀ, ਉਹ ਘਰ ਵਿੱਚ ਸਭ ਨੂੰ ਚੁੱਪ-ਚੁੱਪ ਖੜ੍ਹੇ ਦੇਖ ਕੇ ਫਿਕਰਮੰਦ ਹੋਈ ਉਸਦਾ ਕਾਰਨ ਪੁੱਛਦੀ ਹੈ। ਅੱਗੇ ਆਪਾਂ ਕਰਦੇ ਹਾਂ ਵਾਰਤਾਲਾਪ। ਵਾਰਤਾਲਾਪ, ਮੇਰਾ ਤਾਂ ਕੋਈ ਨਹੀਂ ਕਰਦਾ ਜੀ, ਤੁਸੀਂ ਆਪਣੇ ਪੁੱਤਰ ਦੇ ਦੂਜੇ ਵਿਆਹ ਦੇ ਡਰਾਵੇ ਦਿੰਦੇ ਰਹਿੰਦੇ ਹੋ, ਪਰ ਮਾਂ ਜੀ ਜੀ ਮੈਂ ਮਗਰੋਂ ਨਹੀਂ ਲਹਿਣ ਵਾਲੀ ਐਡੀ ਸੌਖੀ। ਤੁਸੀਂ ਕਰੋ ਸਹੀ ਆਪਣੇ ਪੁੱਤਰ ਦਾ ਦੂਜਾ ਵਿਆਹ, ਮੈਂ ਤੁਹਾਡੇ ਦਰ ਤੇ ਸ਼ਹੀਦ ਹੋ ਕੇ ਨਾ ਮਰ ਜਾਵਾਂ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਮਨਜੀਤ ਕੌਰ ਨੇ ਨਿਹਾਲ ਕੌਰ ਨੂੰ ਕਹੇ, ਆਪਣੀ ਸੱਸ ਨੂੰ। ਮਨਜੀਤ ਦੀ ਸੱਸ ਉਸ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਉਹ ਸੁਖਦੇਵ ਸਿੰਘ ਦੇ ਦੂਜੇ ਵਿਆਹ ਦਾ। ਸੱਸ ਵੱਲੋਂ ਦਿੱਤੇ ਡਰਾਵੇ ਦੇ ਸੰਬੰਧ ਵਿੱਚ ਮਨਜੀਤ ਕੀ ਕਹਿੰਦੀ ਹੈ? ਮਨਜੀਤ ਆਪਣੀ ਸੱਸ ਦੇ ਦਰ ਤੇ ਸ਼ਹੀਦ ਹੋ ਕੇ ਮਰ ਜਾਣ ਲਈ ਕਹਿੰਦੀ ਹੈ। ਅਗਲਾ ਹੈਗਾ ਜਦੋਂ ਬਾਪੂ ਜੀ ਸਿਪਾਹੀ ਭਰਤੀ ਹੋਏ ਤਾਂ ਉਹਨਾਂ ਦਾ ਵਿਆਹ ਹੋਇਆ ਸੀ। ਸਰਦਾਰ ਬਣਨ ਵੇਲੇ ਤੱਕ ਇੱਕ ਮੁੰਡਾ ਤੇ ਇੱਕ ਕੁੜੀ, ਮੈਂ ਤੇ ਭੈਣ ਜੀ ਹੀ ਪੈਦਾ ਹੋਏ ਤੇ ਬਾਪੂ ਜੀ ਨੇ ਸ਼ਾਇਦ ਫੌਜੀ ਨੁਕਤੇ ਤੋਂ ਐਨੀ ਕੁ ਸੰਤਾਨ ਨੂੰ ਕਾਫੀ ਨਾ ਸਮਝਿਆ ਤੇ ਦੂਜਾ ਵਿਆਹ ਕਰਵਾ ਲਿਆ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਸੁਖਦੇਵ ਸਿੰਘ ਨੇ ਆਪਣੀ ਪਤਨੀ ਮਨਜੀਤ ਨੂੰ ਕਹੇ। ਬਾਪੂ ਜੀ ਦੇ ਸਰਦਾਰ ਬਣਨ ਤੇ ਪਰਿਵਾਰ ਵਿੱਚ ਕੀ ਵਾਧਾ ਹੋਇਆ? ਪਰਿਵਾਰ ਵਿੱਚ ਇੱਕ ਮੁੰਡੇ ਤੇ ਇੱਕ ਕੁੜੀ ਦਾ ਜਨਮ ਹੋਇਆ। ਬਾਪੂ ਜੀ ਦੇ ਦੂਜਾ ਵਿਆਹ ਕਰਵਾਉਣ ਪਿੱਛੇ ਉਹਨਾਂ ਦੀ ਕਿਹੜੀ ਸੋਚ ਕੰਮ ਕਰਦੀ ਸੀ? ਫੌਜੀ ਨੁਕਤੇ ਦੇ ਦੋ ਬੱਚਿਆਂ ਨੂੰ ਬਹੁਤ ਘੱਟ ਸਮਝਦੇ ਸਨ। ਦੁਖੀ ਤਾਂ ਹੈ, ਪਰ ਗੱਲ ਕੀ ਏ? ਦੁਖੀ ਤਾਂ ਦੁਖੀ ਦਾ ਤਾਂ ਮੈਨੂੰ ਵੀ ਪਤਾ ਏ, ਜਗੀਰਦਾਰਾਂ ਦੇ ਘਰ ਧੀ ਨੂੰ ਵਿਆਹ ਕੇ ਤੂੰ ਸੁੱਖ ਦੀ ਆਸ ਰੱਖੀ ਹੋਣੀ ਏ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਗੁਰਦਿੱਤ ਸਿੰਘ ਨੇ ਆਪਣੀ ਪਤਨੀ ਨਿਹਾਲ ਕੌਰ ਨੂੰ। ਗੁਰਦਿੱਤ ਸਿੰਘ ਨੂੰ ਕਿਸ ਗੱਲ ਦਾ ਪਤਾ ਹੈ? ਇਹ ਕਿ ਉਸ ਦੀ ਧੀ ਜਿਹੜੀ ਹੈ ਸਹੁਰੇ ਘਰ ਸੁਖੀ ਨਹੀਂ ਹੈ। ਗੁਰਦਿੱਤ ਸਿੰਘ ਅਨੁਸਾਰ ਉਸ ਦੀ ਧੀ ਦੇ ਦੁਖੀ ਹੋਣ ਦਾ ਕਾਰਨ ਕੀ ਹੈ? ਆਪਣੀ ਧੀ ਨੂੰ ਜਗੀਰਦਾਰਾਂ ਦੇ ਘਰ ਵਿਆਹੁਣ ਦਾ। ਨੀ ਬਹੂ, ਮੈਨੂੰ ਮਾਫ਼ ਕਰੀਂ, ਮੈਂ ਤੇਰੇ ਨਾਲ ਜਿਹੜੀਆਂ ਦੂਜੇ ਵਿਆਹ ਦੀਆਂ ਗੱਲਾਂ ਕੀਤੀਆਂ ਨੇ, ਮੈਂ ਭੁੱਲੀ। ਮੈਂ ਤਾਂ ਆਪ ਇਸ ਦੂਜੇ ਵਿਆਹ ਦਾ ਬਥੇਰਾ ਦੁੱਖ ਭੋਗ ਚੁੱਕੀ ਹਾਂ। ਮੇਰੀ ਧੀ ਤੇ ਇਹ ਹੋਣੀ ਕਿਹੜੇ ਪਾਪ ਦਾ ਫਲ ਹੋ ਕੇ ਬੀਤਦੀ ਏ। ਜਿਹੜੇ ਬਹੂ ਮੈਂ ਤੈਨੂੰ ਬੋਲ ਕਬੋਲ ਬੋਲ ਬੋਲ ਬੋਲੇ ਹਨ ਨੇ, ਉਹਨਾਂ ਬੋਲਾਂ ਦੀ ਮੈਂ ਤੈਥੋਂ ਤੇ ਵਾਹਿਗੁਰੂ ਤੋਂ ਮਾਫੀ ਮੰਗਦੀ ਹਾਂ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਨਿਹਾਲ ਕੌਰ ਨੇ ਆਪਣੀ ਨੂੰਹ ਮਨਜੀਤ ਨੂੰ। ਨਿਹਾਲ ਕੌਰ ਆਪਣੀ ਨੂੰਹ ਤੋਂ ਮਾਫੀ ਕਿਉਂ ਮੰਗਦੀ ਹੈ? ਬੋਲ ਕਬੋਲ ਬੋਲਣ ਲਈ। ਤੇ ਇਹ ਨਿਹਾਲ ਕੌਰ ਆਪਣੀ ਧੀ ਦੀ ਕਿਹੜੀ ਗੱਲ ਕਿਹੜੀ ਹੋਣੀ ਦੀ ਗੱਲ ਕਰਦੀ ਹੈ? ਨਿਹਾਲ ਕੌਰ ਆਪਣੇ ਜਵਾਈ ਦੁਆਰਾ ਦੂਜਾ ਵਿਆਹ ਕਰਵਾਉਣ ਦੀ ਗੱਲ ਨੂੰ ਧੀ ਦੀ ਹੋਣੀ ਲਈ ਹੋਣੀ ਕਹਿੰਦੀ ਹੈ। ਹੁਣ ਆਪਾਂ ਕਰਦੇ ਹਾਂ ਵਾਰਤਾਲਾਪ ਤਾਂ ਹੋ ਚੁੱਕੇ, ਆਪਾਂ ਨੇ ਵਸਤੂਨਿਸ਼ਠ ਪ੍ਰਸ਼ਨ ਕਰਦੇ ਹਾਂ। ਦੂਜਾ ਵਿਆਹ ਇਕਾਂਗੀ ਕਿਸ ਦੀ ਰਚਨਾ ਹੈ? ਸੰਤ ਸਿੰਘ ਸੇਖੋਂ ਦੀ। ਨਿਹਾਲ ਕੌਰ ਤੇ ਮਨਜੀਤ ਦਾ ਕੀ ਰਿਸ਼ਤਾ ਹੈ? ਸੱਸ ਤੇ ਨੂੰਹ ਦਾ। ਨਿਹਾਲ ਕੌਰ ਦੇ ਪਤੀ ਦਾ ਨਾਂ ਕੀ ਹੈ? ਗੁਰਦਿੱਤ ਸਿੰਘ। ਸੁਖਦੇਵ ਕੌਰ ਦੇ ਪਤੀ ਦਾ ਨਾਮ ਬਲਵੰਤ ਸਿੰਘ। ਦੂਜਾ ਵਿਆਹ ਇਕਾਂਗੀ ਦਾ ਵਿਸ਼ਾ ਕਿਹੋ ਜਿਹਾ ਹੈ? ਸਮਾਜ ਸੁਧਾਰਕ ਤੇ ਵਿਅੰਗਾਤਮਕ। ਦੂਜਾ ਵਿਆਹ ਇਕਾਂਗੀ ਦਾ ਆਰੰਭ ਕਿਸ ਵੇਲੇ ਹੁੰਦਾ ਹੈ? ਸਵੇਰੇ ਦਸ ਵਜੇ। ਨਿਹਾਲ ਕੌਰ ਦਾ ਮਨਜੀਤ ਪ੍ਰਤੀ ਰਵੱਈਆ ਕਿਹੋ ਜਿਹਾ ਸੀ? ਕੌੜਾ ਤੇ ਈਰਖਾ ਭਰਿਆ। ਮਨਜੀਤ ਦਾ ਨਿਹਾਲ ਕੌਰ ਪ੍ਰਤੀ ਰਵੱਈਆ ਕਿਹੋ ਜਿਹਾ ਸੀ? ਸਤਿਕਾਰ ਤੇ ਨਿਰਮਾਨਤਾ ਭਰਿਆ। ਚਰਖਾ ਕੱਤਦੀ ਨਿਹਾਲ ਕੌਰ ਨੇ ਸਵੇਰ ਦੇ ਕਿੰਨੇ ਗਲੋਟੇ ਲਾਹੇ ਸਨ? ਤਿੰਨ। ਨਿਹਾਲ ਕੌ ਮਨਜੀਤ ਨਿਹਾਲ ਕੌਰ ਨੂੰ ਕਿਸ ਤਰ੍ਹਾਂ ਬੁਰਾ ਭਲਾ ਕਹਿਣ ਤੋਂ ਰੋਕਦੀ ਹੈ? ਕਿਸ ਨੂੰ? ਗੁਆਂਢਣ ਨੂੰ। ਨਿਹਾਲ ਕੌਰ ਅਨੁਸਾਰ ਮਨਜੀਤ ਨੂੰ ਪੁੱਠੀਆਂ ਮੱਤਾਂ ਕੌਣ ਦਿੰਦਾ ਹੈ? ਗੁਆਂਢਣ।
ਨਿਹਾਲ ਕੌਰ ਆਪਣੀ ਨੂੰਹ ਨੂੰ ਕੀ ਡਰਾਵਾ ਦਿੰਦੀ ਹੈ? ਆਪਣੇ ਪੁੱਤਰ ਦਾ ਦੂਜੇ ਵਿਆਹ ਕਰਨ ਦਾ। ਸੁਖਰਾਜ ਕੌਰ ਕੌਣ ਸੀ? ਇਸਤਰੀ ਸਭਾ ਦੀ ਜ਼ਿਲ੍ਹਾ ਪ੍ਰਧਾਨ। ਨਿਹਾਲ ਕੌਰ ਛੁੱਟੜ ਸ਼ਬਦ ਦੀ ਵਰਤੋਂ ਕਿਹਨਾਂ ਲਈ ਕਰਦੀ ਹੈ? ਸਭਾ ਵਿੱਚ ਕੰਮ ਕਰਨ ਵਾਲੀਆਂ ਇਸਤਰੀਆਂ ਦੇ। ਨਿਹਾਲ ਕੌਰ ਦੇ ਅਨੁਸਾਰ ਸੁਖਦੇਵ ਨੇ ਕਿਸ ਤਰ੍ਹਾਂ ਆਉਣਾ ਸੀ? ਪਰਸੋਂ ਸਤਾਈ ਤਰੀਕ ਨੂੰ। ਸੁਖਦੇਵ ਤੇ ਮਨਜੀਤ ਦਾ ਵਿਆਹ ਹੋਇਆਂ ਨੂੰ ਕਿੰਨੇ ਕੁ ਸਾਲ ਹੋ ਗਏ? ਢਾਈ ਸਾਲ। ਨਿਹਾਲ ਕੌਰ ਹਵੇਲੀ ਨੂੰ ਕੀ ਕਹਿੰਦੀ ਕੀ ਕਰਨ ਜਾਂਦੀ ਹੈ? ਪੁਦੀਨਾ ਤੋੜਨ। ਸੁਖਦੇਵ ਕੌਰ ਦੇ ਕਿੰਨੇ ਬੱਚੇ ਹਨ? ਦੋ ਧੀਆਂ। ਸੁਖਦੇਵ ਕੌਰ ਕਿਹਨਾਂ ਦੇ ਘਰ ਵਿਆਹੀ ਹੋਈ ਸੀ? ਜਗੀਰਦਾਰਾਂ ਦੇ। ਸੁਖਦੇਵ ਕੌਰ ਦੀ ਵੱਡੀ ਧੀ ਦੀ ਉਮਰ ਕਿੰਨੀ ਸੀ? ਪੰਜ ਸਾਲ। ਸੁਖਦੇਵ ਕੌਰ ਦੀ ਨਿੱਕੀ ਧੀ ਦੀ ਕਿੰਨੀ ਉਮਰ ਸੀ? ਤਿੰਨ ਸਾਲ। ਇਹ ਸੀ ਦੂਜਾ ਵਿਆਹ ਇਕਾਂਗੀ ਦੇ ਪਾਤਰ, ਵਸਤੂਨਿਸ਼ਠ ਪ੍ਰਸ਼ਨ ਤੇ ਵਾਰਤਾਲਾਪ। ਮੈਨੂੰ ਉਮੀਦ ਹੈ ਬੱਚੇ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣ। ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।